ਕੌਣ ਤੇਰੇ ਅੱਥਰੂ ਪੂੰਝੂ, ਤੈਨੂੰ ਕੌਣ ਸੰਭਾਲੂ ਅੜਿਆ, ਚੰਨ ਤੇਰਾ ਜਦ ਰਾਜ ਕਾਕੜੇ ਕਿਤੇ ਹੋਰ ਜਾ ਚੜਿਆ। ਤੇ ਦੋਸਤੋ, ਇਹ ਗਾਣਾ ਤੁਸੀਂ ਸੁਣਿਆ ਹੋਊਗਾ, ਦਿਲਦਾਰੀਆਂ, ਅਮਰਿੰਦਰ ਗਿੱਲ ਹੋਰਾਂ ਨੇ ਗਾਇਆ ਸੀ ਤੇ ਜਿਨ੍ਹਾਂ ਨੇ ਲਿਖਿਆ ਰਾਜ ਕਾਕੜਾ ਭਾਜੀ, ਉਹਨਾਂ ਨੂੰ ਵੀ ਤੁਸੀਂ ਜਾਣਦੇ ਹੋ। ਤੇ ਅੱਜ ਉਹਨਾਂ ਦਾ ਇੱਥੇ ਸ਼ੋਅ ਹੈਗਾ ਤੇ ਸਰੀ ਸੈਂਟਰ ਦੇ ਵਿੱਚ, ਤੇ ਮੈਂ ਵੀ ਦੇਖਣ ਆਇਆਗਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ।
ਤੇ ਲਓ ਜੀ, ਆਪਾਂ ਹੋ ਗਏ ਐਂਟਰ ਤੇ ਅੰਦਰ ਮਾਹੌਲ ਦੇਖਦੇ ਹਾਂ ਕਿਵੇਂ ਆ। ਤੇ ਆ ਆਪਣਾ ਐਂਟਰੀ ਆ, ਆ ਲੱਗੀ ਹੋਈ ਆ ਫਲੈਕਸ। ਤੇ ਇੱਥੋਂ ਮੇਰੇ ਖਿਆਲ ਅੰਦਰ ਜਾਣ ਨੂੰ, ਤੇ ਇੱਥੋਂ ਦੀ ਆਪਾਂ ਚੱਲਦੇ ਅੰਦਰ ਇਹਦੇ, ਤੇ ਅੱਗੇ ਹਾਲ ਆ ਤੇ ਉੱਥੇ ਜਾ ਕੇ ਦੇਖਦੇ ਹਾਂ। ਪ੍ਰੋਗਰਾਮ ਦਾ ਟਾਈਮ ਤਾਂ ਸੀ ਮੇਰੇ ਖਿਆਲ ਸ਼ੁਰੂ ਹੋ ਗਿਆ ਹੁਣ ਸ਼ਾਇਦ, ਤੇ ਪਰ ਜਾ ਰਹੇ ਆ ਤੇ ਲੋਕ ਨੇ ਜਿਹੜੇ ਜਾ ਰਹੇ ਆ ਉਹ ਆਹ ਮੈਨੂੰ ਲੱਗਦਾ ਸਟਾਲਾਂ ਲੱਗੀਆਂ ਹੋਈਆਂ ਸ਼ਾਇਦ। ਹਾਂਜੀ, ਪੁਸਤਕਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ, ਬੁੱਕ ਸਟਾਲ। ਤੇ ਵਧੀਆ ਕਾਰਜ ਆ ਇਹ, ਮਤਲਬ ਜਿਹੜੇ ਵੀ ਬਾਈ ਕਰ ਰਹੇ ਆ ਤੇ ਕਿਤਾਬਾਂ ਦੇ ਨਾਲ ਜੋੜਨਾ ਜੁੜਨਾ, ਕਿਤਾਬਾਂ ਪੜ੍ਹਨੀਆਂ ਵਧੀਆ ਗੱਲ ਆ। ਤੇ ਆਹ ਸਾਰੀਆਂ ਕਿਤਾਬਾਂ ਪੰਜਾਬੀ ਦੀਆਂ ਜੋ ਵੀ ਆਪਾਂ ਇੱਥੋਂ ਲੈ ਸਕਦੇ ਹਾਂ ਨਾ। ਤੇ ਆਹ ਸਾਰੀ ਇਹਨਾਂ ਨੇ ਲਾਈ ਹੋਈ ਆ। ਤੇ ਆਪਾਂ ਚੱਲਦੇ ਹਾਂ ਅੰਦਰ। ਤੇ ਮੈਨੂੰ ਲੱਗਦਾ ਹਜੇ ਲੋਕ ਜਾ ਰਹੇ ਆ, ਹਜੇ ਸ਼ੁਰੂ ਨਹੀਂ ਹੋਇਆ। ਤੇ ਪਰ ਮੈਂ ਸੋਚਦਾ ਹੀ ਪਹਿਲਾਂ ਜਾ ਕੇ ਇੱਥੇ ਨਾ ਕੌਫੀ ਵਗੈਰਾ ਪੀਂਦੇ ਹਾਂ ਤੇ ਫਿਰ ਆਪਾਂ ਹਾਲ ਦੇ ਵਿੱਚ ਚੱਲਦੇ ਹਾਂ। ਤੇ ਹਾਂਜੀ, ਆ ਜਾਓ। ਤੇ ਆਪਾਂ ਲੈ ਲਈ ਜੀ ਇੱਥੋਂ ਟੀ ਲਈ ਆ ਮੈਂ, ਚਾਹ ਲਈ ਆ, ਚਾਹ ਤੇ ਪੀਣ ਲੱਗੇ ਹਾਂ ਤੇ ਫਿਰ ਆਪਾਂ ਅੰਦਰ ਚੱਲਦੇ ਹਾਂ ਹਨਾ। ਤੇ ਆ ਜਾਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਹਾਲ ਦੇ ਵਿੱਚ ਦੇਖਦੇ ਹਾਂ। ਇੱਥੋਂ ਐਂਟਰ ਹੁੰਦੇ ਹਾਂ ਤੇ ਲਾਈਨ ਲੱਗੀ ਹੋਈ ਆ। ਇਹਦਾ ਮਤਲਬ ਟਾਈਮ ਤੋਂ ਥੋੜ੍ਹਾ ਲੇਟ ਆ। ਟਾਈਮ ਜਿਹੜਾ ਸੀ ਉਹ ਮੇਰੇ ਖਿਆਲ 'ਚ ਹੈਗਾ ਸੀ ਪੰਜ ਵਜੇ ਦਾ, ਪਰ ਪੌਣੇ ਛੇ ਹੋ ਗਏ ਤੇ ਛੇ ਵਜੇ ਮੇਰੇ ਖਿਆਲ ਸ਼ੁਰੂ ਹੋਣਾ ਹੁਣ ਪ੍ਰੋਗਰਾਮ। ਤੇ ਆਪਣੇ ਕੋਲੇ ਪਾਸ ਆ, ਵੀ ਆਈ ਪੀ ਪਾਸ ਆਪਾਂ ਨੂੰ ਰਾਜ ਕਾਕੜਾ ਜੀ ਨੇ ਦਿੱਤਾ ਸੀਗਾ। ਤੇ ਆਪਣਾ ਇੱਥੇ ਚੈੱਕ ਹੁੰਦਾ ਗਾ ਤੇ ਆਪਣਾ ਵੀ ਚੈੱਕ ਕਰਨਗੇ। ਤੇ ਆ ਲਓ ਜੀ, ਹੋ ਗਿਆ ਚੈੱਕ ਤੇ ਆਪਾਂ ਐਂਟਰੀ ਮਾਰਦੇ ਅੰਦਰ ਹੁਣ ਹਨਾ। ਤੇ ਆਹ ਸੀਗਾ ਜੀ, ਫਾਈਨਲੀ ਹਾਲ ਦੇ ਵਿੱਚ ਆਪਾਂ ਐਂਟਰ ਕਰ ਗਏ। ਤੇ ਹੁਣ ਆਪਾਂ ਦੇਖਦੇ ਹਾਂ ਜਾ ਕੇ ਆਪਦੀ ਸੀਟ ਦੇ ਉੱਪਰ ਬਹਿੰਦੇ ਹਾਂ ਤੇ ਫਿਰ ਜਿਹੜਾ ਇਹ ਪ੍ਰੋਗਰਾਮ ਆ ਆਪਾਂ ਦੇਖਦੇ ਹਾਂ ਜੋ ਹਨਾ ਸ਼ੁਰੂ ਹੋਣ ਵਾਲਾ ਬਸ।
ਤੁਹਾਡਾ ਇੱਕ ਇੱਕ ਪੁੱਟਿਆ ਕਦਮ ਸਾਡੇ ਸਿਰ ਮੱਥੇ। ਸੋ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।
ਵਿੰਗੇ ਟੇਢੇ ਮੋੜ ਆਉਣਗੇ, ਪੈਰਾਂ ਥੱਲੇ ਰੋੜ ਆਉਣਗੇ। ਵਿੰਗੇ ਟੇਢੇ ਮੋੜ ਆਉਣਗੇ, ਪੈਰਾਂ ਥੱਲੇ ਰੋੜ ਆਉਣਗੇ। ਧੁੱਪਾਂ ਵੇਖ ਕੇ ਡਰ ਨਾ ਜਾਵੀਂ, ਅੱਗੇ ਜਾ ਕੇ ਬੋਹੜ ਆਉਣਗੇ। ਹਰ ਕੋਈ ਤੇ ਹਮਰਾਜ਼ ਨਹੀਂ ਬਣਦਾ, ਰਾਹ ਵਿੱਚ ਲੋਕ ਕਰੋੜ ਆਉਣਗੇ। ਕੁਝ ਦੁੱਖਾਂ ਵਿੱਚ ਨਾਲ ਖੜਨਗੇ, ਕੁਝ ਪੈ ਗਈ ਜਦ ਲੋੜ ਆਉਣਗੇ। ਤੂੰ ਕਰਮ ਕਰੀ ਚੱਲ ਰਾਜ ਕਾਕੜੇ, ਪੈ ਜੂ ਵਕਤ ਨਿਚੋੜ ਆਉਣਗੇ। ਓਏ ਪੈ ਜਾਊ ਵਕਤ ਨਿਚੋੜ ਆਉਣਗੇ। ਇੰਜ ਦਰਿਆਵਾਂ ਨੂੰ ਗਲਵੱਕੜੀ ਤੇ ਸੁਪਨਿਆਂ ਨੂੰ ਜੰਜੀਰ ਜਿੰਦੜੀਏ ਨਹੀਂ ਪੈਣੀ। ਕੌਣ ਤੇਰੇ ਅੱਥਰੂ ਪੂੰਝੂ, ਤੈਨੂੰ ਕੌਣ ਸੰਭਾਲੂ ਅੜਿਆ। ਚੰਨ ਤੇਰਾ ਜਦ ਰਾਜ ਕਾਕੜੇ ਹੋਰ ਕਿਤੇ ਜਾ ਚੜਿਆ। ਤੀਲਾ ਤੀਲਾ ਸੁੱਟ ਸੁੱਟ ਰੋਣਾ ਪੈਂਦਾ, ਲੁਕ ਲੁਕ ਢੋ ਢੋ ਕੇ ਬੂਹੇ ਬਾਰੀਆਂ। ਤੇਰੇ ਤੇ ਗਿਲਾ ਏ ਸਾਨੂੰ, ਪਾਗਲਾ ਦਿਲਾ ਵੇ ਕਾਹਨੂੰ, ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ। ਪਤਾ ਸਮਝਾਇਆ ਤੈਨੂੰ ਸਮਝ ਨਹੀਂ ਆਇਆ, ਕਾਹਤੋਂ ਕਰਦਾ ਏ ਤੂੰ ਯਾਰੀਆਂ। ਤੇਰੇ ਤੇ ਗਿਲਾ ਏ ਸਾਨੂੰ, ਪਾਗਲਾ ਦਿਲਾ ਵੇ ਕਾਹਨੂੰ, ਲਾ ਲਈਆਂ ਤੂੰ ਯਾਰੀਆਂ। ਧੰਨਵਾਦ, ਧੰਨਵਾਦ। ਬਹੁਤ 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 ਧੰਨਵਾਦ।